ਬਾਕੀ ਜਿਹੜਾ ਜ਼ਿਲ੍ਹਾ ਦਿੱਲੀ ਇਸ ਤੋਂ ਅੰਮ੍ਰਿਤਸਰ ਨੂੰ ਅਸੀਂ ਮਿਲਣ ਲਈ ਆਏ ਆ ਨੂੰ ਇੱਕ ਮਾਨੂ ਪੱਤਰ ਦਿੱਤਾ ਗਿਆ ਹੈ ਸੂਚਨਾ ਲੈਟਰ ਦਿੱਤਾ ਗਿਆ ਹੈ ਕਿ 27 ਤਰੀਕ ਜੋ ਦੇਸ਼ ਨੇ ਦੁਸ਼ਮਨਾ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਹੈ ਮਿਸ਼ਨ ਸੰਦੂਕ ਦੇ ਮਾਧਿਅਮ ਨਾਲ ਅਤੇ ਪੂਰੇ ਦੇਸ਼ ਦੇ ਵਿੱਚ ਜਿੱਦੇ ਸਾਡੀ ਫੌਜ ਜਰਨੈਲ ਸਾਡੇ ਫੌਜ ਦੇ ਉਹਨਾਂ ਵੱਲੋਂ ਜੋ ਮਿਸ਼ਨ ਨੂੰ ਅੰਜਾਮ ਦਿੱਤਾ ਗਿਆ ਉਹ ਵਾਕਿਆ ਹੀ ਸਲਾਘਾਯੋਗ ਹੈ ਅਸੀਂ ਆਪਣੇ ਦੇਸ਼ ਦੀ ਫੌਜ ਨੂੰ ਸਲੂਟ ਕਰਦੇ ਆਂ ਅਤੇ ਆਪਣੇ ਦੇਸ਼ ਨੂੰ ਸਲੂਟ ਕਰਦੇ ਆਂ ਕਿਉਂਕਿ ਸਾਡਾ ਪਿਆਰ ਸਾਡੇ ਦੇਸ਼ ਨਾਲ ਬਹੁਤ ਜ਼ਿਆਦਾ ਆ ਸਾਡੀ ਫੌਜ ਨੇ ਜੋ ਦੁਸ਼ਮਣਾਂ ਨੂੰ ਢੇਰ ਕੀਤਾ ਸੋ ਉਹਨਾਂ ਦੇ ਸਨਮਾਨ ਦੇ ਵਿੱਚ ਗੁਰੂ ਗਿਆਨनाथ ਵਾਲਮੀਕੀ ਧਰਮ ਸਮਾਜ ਇੰਟਰਨੈਸ਼ਨਲ ਮਾਨਵ ਅਧਿਕਾਰ ਸੰਘਰਸ਼ ਕਮੇਟੀ ਦੇ ਰਾਸ਼ਟਰੀ ਪ੍ਰਧਾਨ ਹਰੀਸ਼ ਸ਼ਰਮਾ ਸਾਹਿਬ ਅਤੇ ਉਹਨਾਂ ਦੀ ਸਮੁੱਚੀ ਟੀਮ ਅਤੇ ਜਥੇਬੰਦੀ ਗੁਰੂ ਗਿਆਨਾ ਵਲਮਿਕੀ ਧਰਮ ਸਮਾਜ ਵੱਲੋਂ ਸਾਂਝੇ ਤੌਰ ਤੇ ਇੱਕ ਇੰਡੀਆ ਗੇਟ ਅੰਮ੍ਰਿਤਸਰ ਤੋਂ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜੀ ਦੀ ਪ੍ਰਤਿਮਾ ਤੱਕ ਇੱਕ ਵਿਸ਼ਾਲ ਜਿਹੜਾ ਤਿਰੰਗਾ ਮਾਰਚ ਕੱਢਿਆ ਜਾ ਰਿਹਾ ਹੈ ਤਰੰਗਾ ਮਾਰਚ ਕੀਤਾ ਜਾ ਰਿਹਾ ਹੈ ਮੇਰਾ ਸਮੂਹ ਜਥੇਬੰਦੀਆਂ ਦੇ ਆਗੂ ਸਹਿਬਾਨਾਂ ਨੂੰ ਅਤੇ ਵੱਖ-ਵੱਖ ਹੋਰ ਸੰਗਠਨਾਂ ਨੂੰ ਅਪੀਲ ਹੈ ਕਿ 27 ਤਰੀਕ ਨੂੰ 10:30 ਵਜੇ ਇੰਡੀਆ ਗੇਟ ਵਿਖੇ ਪਹੁੰਚੋ ਤਾਂ ਜੋ ਆਪਣੇ ਦੇਸ਼ ਨੂੰ ਸਲੂਟ ਕਰੀਏ ਆਪਣੇ ਦੇਸ਼ ਦੀ ਆਰਮੀ ਨੂੰ ਸਲੂਟ ਕਰਦੇ ਹੋਏ ਆਪਣੇ ਦੇਸ਼ ਦੀ ਆਰਮੀ ਦਾ ਸਨਮਾਨ ਦੇ ਵਜੋਂ ਆਪਣੇ ਦੇਸ਼ ਦੀ ਆਰਮੀ ਦੇ ਪ੍ਰਾਊਡ ਦੇ ਵਜੋਂ ਉਨ੍ਹਾਂ ਦੇ ਸਤਕਾਰ ਦੇ ਵਿੱਚ ਇੱਕ ਰਸਾਲ ਜਿਹੜੀ ਹੈ ਤਿਰੰਗਾ ਯਾਤਰਾ ਜਿਹੜੀ ਹੈ ਉਹ ਕੱਢੀ ਜਾ ਰਹੀ ਹੈ ਉਸ ਦਾ ਤੁਸੀਂ ਸਾਰੇ ਹਿੱਸਾ ਬਣੋ ਅਤੇ ਆਪਣੀ ਏਕਤਾ ਆਪਣੀ ਇਕਤਰਤਾ ਅਤੇ ਆਪਣੇ ਦੇਸ਼ ਪ੍ਰਤੀ ਪਿਆਰ ਨੂੰ ਜਿਹੜਾ ਇਹ ਦਰਸਾਉਣ ਦੀ ਜਿਹੜੀ ਹੈ ਇਹ ਯਾਤਰਾ ਕੱਢੀ ਜਾ ਰਹੀ ਸੋ ਬਹੁਤ ਧੰਨਵਾਦ ਜੈ ਵਾਲਮੀਕੀ ਜੈ ਗੁਰੂ ਗਿਆਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਜਿਸੀ ਦੋ ਜਥੇਬੰਦੀਆਂ ਸਾਡੀਆਂ ਜਿਹੜੀਆਂ ਗੁਰੂ ਗਿਆਨनाथ ਵਾਲਪੀਖੀ ਤਰਨਸਮਾਜ ਅੰਤਰਰਾਸ਼ਟਰੀ ਮਨੁੱਖੀ ਅਧਿਕਾਰ ਸੰਘਰਸ਼ ਕਮੇਟੀ ਐਲਓਸੀ ਡੀਸੀ ਸਾਹਿਬ ਨੂੰ ਮਿਲੇ ਆ ਸਾਡਾ ਮਿਲਣ ਦਾ ਕਾਰਨ ਇਹ ਸੀ ਕਿ ਅਸੀਂ 27 ਤਰੀਕ ਨੂੰ ਸਾਂਝੇ ਤੌਰ ਤੇ ਇੱਕ ਤਿਰੰਗਾ ਯਾਤਰਾ ਜਿਹੜੀ ਕੱਢਣ ਜਾ ਰਹੇ ਆ ਉਹਦੇ ਵਾਸਤੇ ਡੀਸੀ ਸਾਹਿਬ ਨੂੰ ਨਿਯੁਕਤਾ ਵੀ ਦੇਣ ਵਾਸਤੇ ਆਏ ਆ ਉਹਦੇ ਵਿੱਚ ਜਿਹੜੀਆਂ ਜ਼ਰੂਰੀ ਚੀਜ਼ਾਂ ਵਾ ਸਾਨੂੰ ਚਾਹੀਦੀਆਂ ਉਹਦੇ ਵਾਸਤੇ ਵੀ ਅਸੀਂ ਉਹਨਾਂ ਨੂੰ ਮੰਗ ਕੀਤੀ ਆ ਜਿਵੇਂ ਲਾਊਡ ਸਪੀਕਰ ਪਾਣੀ ਦਾ ਪ੍ਰਬੰਧ ਫਾਇਰ ਬ੍ਰਿਗੇਡ ਅੰਨੇ ਇਦਾਰੀਆਂ ਜਿਹੜੀਆਂ ਬਹੁਤ ਜ਼ਰੂਰੀ ਸੰਗਠਨ ਮਗੀ ਮਾਰਚ ਦੇ ਨਾਲ ਚੱਨਣ ਵਾਲੇ ਜੰਤਰ ਉਹਦੀ ਅਸੀਂ ਸਹਾਇਤਾ ਵਾਸਤੇ ਵੀ ਮੰਗ ਕੀਤੀ ਆ ਕਿ ਸਾਡੀ ਜਿਹੜੀ ਉਹ ਸਹਾਇਤਾ ਕੀਤੀ ਜਾਵੇ ਕਿਉਂਕਿ ਗਰਮੀ ਦਾ ਮੌਸਮ ਆ ਉਹਦੇ ਵਿੱਚ ਸਾਨੂੰ ਪਾਣੀ ਦੀ ਵੀ ਲੋੜ ਪੈਣੀ ਆ ਔਰ ਅਸੀਂ ਜਿਹੜੀ ਆਪਣੇ ਸੰਗਠਨ ਦੀ ਜਿਹੜੀ ਸੰਗਠਨ ਤੋਂ ਲੋਕ ਪ੍ਰੋਗਰਾਮ ਅਸੀਂ ਆਯੋਜਨ ਕੀਤਾ ਵਾ ਉਹਦੇ ਬਾਅਦ ਸੇ ਇਹ ਡਿਸਪਲੇ ਵਾਸਤੇ ਯੂਨੀਪੋਲ ਦਿੱਤੇ ਵੀ ਜਗ੍ਹਾ ਮੰਗੀ ਆ ਔਰ ਅਸੀਂ ਸਾਰੇ ਸਾਥੀਆਂ ਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਸਾਰੇ ਧਾਰਮਿਕ ਤੇ ਸਮਾਜਿਕ ਸੰਗਠਨਾਂ ਨੂੰ ਅਸੀਂ ਅਪੀਲ ਕਰਦੇ ਆ ਕਿ 27 ਤਰੀਕ ਵਾਲੇ ਦਿਨ 27 ਮਈ ਨੂੰ ਸਾਰੇ ਜੋ ਤਰੰਗਾ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਆਪਣੀ ਸ਼ਿਰਕਤ ਕਰਨ ਤਾਂ ਕਿ ਅਸੀਂ ਆਰਮੀ ਦੇ ਸਿਮਾਨ ਦੇ ਵਿੱਚ ਜਿਹੜੀ ਇਹ ਤਰੰਗਾ ਯਾਤਰਾ ਕੱਢ ਰਹੇ ਆ ਉਹਨਾਂ ਨੂੰ ਅਸੀਂ ਮਤਲਬ ਕਿ ਪੂਰੇ ਤਨ ਮਨ ਧਨ ਦੇ ਨਾਲ ਉਹਨਾਂ ਨੂੰ ਸਨਮਾਨ ਦੇ ਸਕੀਏ ਜੈ ਵਾਲਮੀਕੀ ਹਰ ਹਰ ਬਾਂਦੇ ਇੰਡੀਅਨ ਆਰਮੀ ਜੰਦਾਬਾਦ ਇੰਡੀਅਨ ਆਰਮੀ ਜੰਦਾਬਾਦ ਇੰਡੀਅਨ ਆਰਮੀ ਜੰਦਾਬਾਦ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ